ਪ੍ਰੋਬਲਮਾਂ ਤਾਂ ਚੱਲਦੀ ਰਹਿੰਦੀ, ਤੁਹਾਨੂੰ ਪਤਾ ਹੀ ਹੈ ਸਰੀਰ ਦਾ, ਜਿਵੇਂ ਹੁਣ ਗੋਡੇ ਲੱਗ ਗਏ ਦੁਖਣ, ਕੈਸਟਰੋਲ ਵੱਧ ਗਿਆ ਤੀ, ਖਾਸਾ ਹੋ ਗਿਆ ਸੀ ਪੂਰਾ, ਤੇ ਹੁਣ ਬੀਪੀ ਵੀ ਲੱਗ ਗਿਆ ਸੀ ਵਧਣ।
ਓਕੇ ਜੀ। ਠੀਕ ਹੈ ਜੀ। ਓਕੇ।
ਹੁਣ ਇਹ ਵਰਤਿਆ ਲਗਾਤਾਰ ਪੰਜ ਸਾਲ, ਅੱਧਾ ਕੁ ਵਰਤਿਆ, ਉਦੋਂ ਥੋੜ੍ਹਾ ਸਰੀਰ ਠੀਕ ਹੋਣ ਲੱਗ ਗਿਆ।
ਠੀਕ ਹੈ ਜੀ।
ਡਾਕਟਰ ਤਾਂ ਕਹਿੰਦਾ ਸੀ ਦਵਾਈ ਖਾਈ ਚੱਲੋ ਨਾਲ ਦੀ ਨਾਲ ਖਾਈ ਚੱਲੋ।
ਅੱਛਾ, ਡਾਕਟਰ ਤੋਂ ਦਵਾਈ ਚੱਲ ਰਹੀ ਤੁਹਾਡੀ ਇਹਦੀ ਇਹਦੀ ਬੀਪੀ ਦੀ ਤੇ ਕਸਟਰੋਲ ਦੀ?
ਹਾਂ, ਬੀ ਬੀ ਪੀ ਕਸਟਰੋਲ ਦੀ, ਹਾਂ।
ਓਕੇ, ਵੀ ਦਵਾਈ ਚੱਲਦੀ ਰਹੂਗੀ ਤੁਹਾਡੀ?
ਚੱਲਦੀ ਰਹੂਗੀ। ਆ ਹੁਣ ਮੈਂ ਜਿਹਨਾਂ ਪੰਜਾਹ ਦਿਨਾਂ ਤੋਂ ਵਰਤਣ ਤੋਂ ਬਾਅਦ ਹੁਣ ਦਵਾਈ ਬੰਦ ਕਰੀ, ਮੇਰੇ ਖਿਆਲ ਪੰਦਰਾਂ ਦਿਨ ਹੋ ਗਏ ਹੋਣੇ ਮੈਂ ਲਈ ਨੂੰ।
ਓਕੇ। ਹੁਣ ਦਵਾਈ ਖਾਂਦੇ ਨਹੀਂ ਤੁਸੀਂ?
ਹਾਂ, ਹੁਣ ਬੰਦ ਹੀ ਕਰ ਕਸਟਰੋਲ ਦੀ।
ਨਾ ਬੀਪੀ ਦੀ ਨਾ ਕਸਟਰੋਲ ਦੀ?
ਅਜੇ ਡਾਕਟਰ ਮੈਨੂੰ ਕਹਿੰਦਾ ਵੀ ਤੀ, ਕਹਿੰਦਾ ਤੂੰ ਬੀਪੀ ਦੀ ਗੋਲੀ ਲਈ ਚੱਲ ਅੱਧੀ ਅੱਧੀ।
ਓਕੇ। ਅੱਛਾ।
ਮੈਂ ਕਿਹਾ ਦੇਖਦੇ ਹਾਂ ਸਰੀਰ ਠੀਕ ਆ ਹੁਣ।
ਸਰੀਰ ਮੰਗਦਾ ਕਿ ਨਹੀਂ?
ਨਹੀਂ, ਹੁਣ ਨਹੀਂ ਮੰਗਦਾ।
ਉਹ ਕੰਮ ਕੁੰਮ ਕਰਨ 'ਚ ਕੀ ਫਰਕ ਹੈ, ਐਕਟੀਵਿਟੀ 'ਚ, ਬੋਡੀ 'ਚ?
ਕਿਉਂਕਿ ਬਹੁਤ ਫਰਕ ਹੈ ਕੰਮ ਦਾ ਤਾਂ ਹੁਣ।
ਜਿਵੇਂ ਆਪਾਂ ਕਹਿੰਦੇ ਜਿਵੇਂ ਜਿਹੜੇ ਲੋਕ ਸਰਵਿਸ ਪੈਕ ਵਰਤਦੇ ਨੇ ਵੀ ਖੁਦ ਦੱਸਦੇ ਨੇ ਵੀ ਕੀ ਮਹਿਸੂਸ ਹੁੰਦਾ ਆਪਦੇ ਆਪ ਨੂੰ।
ਮਹਿਸੂਸ ਐਂ ਹੁੰਦਾ ਹੁਣ, ਐਂ ਲੱਗਦਾ ਵੀ ਥਕੜਾ ਹੁੰਦੀ ਨਹੀਂ ਫਿਰੀ ਹੋਈ ਜਾਂ ਥਕਾਵਟ ਭੱਜਿਆ ਫਿਰੀ ਜਾ ਹੁੰਦੀ ਹੋਣੀ ਹੁਣ ਨਹੀਂ।
ਉਹ ਥਕਾਵਟ ਹੁੰਦੀ ਹੋਣੀ। ਕਿੰਨੇ ਕੁ ਸਾਲ, ਜਿਵੇਂ ਬੰਦਾ ਕਹਿੰਦਾ ਬੈਕ ਲੱਗ ਗਈ, ਕਿੰਨੇ ਕੁ ਸਾਲ ਜ਼ਿੰਦਗੀ, ਕਿੰਨੇ ਕੁ ਤੁਹਾਨੂੰ ਲੱਗਦਾ?
ਹਾਂ, ਐਂ ਲੱਗਦਾ ਵੀ ਜਿਵੇਂ ਐਂ ਲੱਗਦਾ ਜਿਵੇਂ ਪੰਜ ਚਾਰ ਸਾਲ ਦਸ ਸਾਲ ਦਾ ਫਰਕ ਪੈ ਜਾਂਦਾ ਬੰਦੇ ਨੂੰ, ਬੈਕ ਹੋ ਜਾਂਦਾ, ਐ ਹੋ ਜਾਂਦਾ।
ਕਿਉਂਕਿ ਤੁਸੀਂ ਸਾਡਾ ਪਹਿਲਾਂ ਵੀ ਤਿੰਨ ਸਾਲ ਪਹਿਲਾਂ ਵਰਤਿਆ ਸੀ ਜੀ।
ਹਾਂ, ਹੁਣ ਅਸੀਂ ਦੇਖੇ ਇਹ ਦੋ ਪਹਿਲਾਂ ਵਰਤੇ ਉਦੋਂ ਸਹੀ ਐ ਹੋ ਗਿਆ ਸੀ ਵੀ।
ਹੁਣ ਉਹ ਤਾਂ ਬਹੁਤ ਪ੍ਰੋਬਲਮਾਂ ਸੀ ਨਾ ਜੀ ਤਿੰਨ ਸਾਲ ਪਹਿਲਾਂ ਤਾਂ।
ਹਾਂ, ਉਹ ਤਾਂ ਪਹਿਲਾਂ ਬਹੁਤ ਜ਼ਿਆਦਾ ਆ, ਹੁਣ ਤਾਂ ਥੋੜ੍ਹਾ ਜਿਹਾ ਤੀ, ਐਂ ਲੱਗਦਾ ਵੀ ਸਰੀਰ ਠੀਕ ਹੈ, ਚੀਜ਼ ਨਾ ਵਰਤੀਏ।
ਹਾਂਜੀ। ਓਕੇ।
ਉਹ ਤਾਂ ਆਪਾਂ ਭੈਣ ਭਾਈਆਂ ਨੂੰ ਕਹਿੰਦੇ ਭਾਈ ਸਾਰੇ ਵਰਤੋ, ਵਧੀਆ ਚੀਜ਼ ਆ, ਦਵਾਈ ਤੋਂ ਪੈਂਡਾ ਛੁੱਟਦਾ।
ਠੀਕ ਹੈ ਜੀ। ਬਿਲਕੁਲ ਜੀ। ਵੀ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ ਹੈ ਹਰੇਕ ਬੰਦੇ ਨੂੰ।
ਚੰਗੀ ਚਾਹੀਦਾ। ਡਾਕਟਰ ਤਾਂ ਇੱਕ ਵਾਰੀ ਦਾ ਪੰਜ ਸੌ ਹਜ਼ਾਰ ਰੁਪਏ ਤਾਂ ਪੱਕਾ ਹੀ ਫੜਦਾ, ਉਹ ਤਾਂ ਫਿਰ ਲੋੜ ਹੀ ਨਹੀਂ ਕਿਸੇ ਨੇ ਰੌਲਾ ਪਾਉਣ ਦੀ।
ਬਿਲਕੁਲ ਬਿਲਕੁਲ ਜੀ। ਕਿਹੜੀ ਜਗ੍ਹਾ ਤੋਂ, ਕੀ ਨਾਮ ਹੈ ਜੀ ਆਪਣਾ?
ਸਾਡਾ ਨਾਂ, ਸਾਡਾ ਪਿੰਡ ਭੇੜਪੁਰੀ, ਸਮਾਣੇ ਦੇ ਨਾਲ, ਜ਼ਿਲ੍ਹਾ ਪਟਿਆਲਾ ਹੈ ਵੀ।
ਸਮਾਣੇ ਕੋਲੇ। ਠੀਕ ਹੈ ਜੀ। ਨਾਮ ਤੁਹਾਡਾ ਜੀ?
ਨਾਮ ਸਾਡਾ ਜਿੰਦਰ ਸਿੰਘ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਜੀ।
ਹਾਂ।